ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਪੰਜੋਲਾ ਪੰਜੋਲੀ ਵਿਖੇ, ਜਿੱਥੇ ਪ੍ਰਵਾਸੀ ਮਜ਼ਦੂਰ ਝੋਨੇ ਦੀ ਲਵਾਈ ਕਰ ਰਹੇ ਹਨ। ਉੱਥੇ ਹੀ ਕਈ ਅਗਾਂਹਵਧੂ ਕਿਸਾਨ ਆਧੁਨਿਕ ਢੰਗ ਦੇ ਨਾਲ ਮਸ਼ੀਨ ਦੇ ਨਾਲ ਝੋਨੇ ਦੀ ਲਵਾਈ ਕਰ ਰਹੇ ਨੇ। ਸਾਹਮਣੇ ਇਹ ਕਿਸਾਨ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪਿੰਡ ਪੰਜੋਲੀ ਖੁਰਦ ਦੇ ਗੁਰਦਰਸ਼ਨ ਸਿੰਘ, ਗੁਰਸੇਵਕ ਸਿੰਘ, ਗੁਰਜੰਟ ਸਿੰਘ। ਦੇਖੋ, ਮਸ਼ੀਨ ਝੋਨਾ ਲਵਾਉਂਦੀ ਹੋਈ ਬੜੀ ਤੇਜ਼ੀ ਦੇ ਨਾਲ ਜਾ ਰਹੀ ਹੈ, ਰਫ਼ਤਾਰ ਵੀ ਬਹੁਤ ਤੇਜ਼ ਹੈ ਤੇ ਲਵਾਈ ਵੀ ਬਹੁਤ ਵਧੀਆ। ਤੁਹਾਨੂੰ ਨਜ਼ਦੀਕ ਤੋਂ ਦਿਖਾ ਰਿਹਾ ਤਸਵੀਰਾਂ, ਝੋਨਾ ਲਗਾਉਣ ਵਾਲੀ ਮਸ਼ੀਨ ਦੀਆਂ ਤਸਵੀਰਾਂ। ਅਤੇ ਮਸ਼ੀਨ ਦੇ ਨਾਲ ਝੋਨੇ ਦੀ ਲਵਾਈ ਹੋ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ। ਦੇਖੋ, ਮਸ਼ੀਨ ਵੀ ਵਧੀਆ ਤਰੀਕੇ ਦੇ ਨਾਲ ਝੋਨੇ ਦੀ ਲਵਾਈ ਕਰਦੀ ਹੋਈ। ਆਹ ਤਸਵੀਰਾਂ ਦਿਖਾਓ, ਦੇਖੋ ਤੁਸੀਂ ਝੋਨਾ ਲਗਾਉਂਦੀ ਹੋਈ ਮਸ਼ੀਨ। ਕੀ ਨਾਮ ਹੈ ਜੀ ਆਪਣਾ ਜੀ?
ਆਪਣਾ ਨਾਮ ਗੁਰਦਰਸ਼ਨ ਸਿੰਘ ਹੈ ਜੀ।
ਇਸ ਮਸ਼ੀਨ ਤੇ ਕਿੰਨੇ ਬੰਦੇ ਕੰਮ ਕਰਦੇ ਨੇ ਜੀ?
ਪੰਜ ਬੰਦੇ ਜੀ, ਪੰਜ।
ਪੰਜ।
ਦੋ ਬੰਦਾ ਪੌਦ ਵੱਢੀ ਜਾਂਦਾ, ਇੱਕ ਲਿਆਈ ਜਾਂਦਾ ਜੀ।
ਅੱਛਾ, ਦੋ ਬੰਦੇ।
ਬਾਕੀ ਦੋ ਬੰਦੇ ਉੱਪਰ ਜ਼ਰੂਰੀ ਹੈ ਜੀ। ਅੱਛਾ। ਇੱਕ ਤਾਂ ਮਸ਼ੀਨ ਚਲਾਉਂਦਾ ਹੀ ਹੈ।
ਹਾਂਜੀ।
ਤੇ ਦੂਜਾ ਮਤਲਬ ਜਦੋਂ ਪੌਦ ਮੁੱਕ ਜਾਂਦੀ ਆ, ਉਹ ਪਾਉਣੀ ਵੀ ਪੈਂਦੀ ਜੀ ਨਾਲ ਆਹ।
ਅੱਛਾ ਜੀ।
ਆਪਾਂ ਰੱਖ ਰਹੇ ਹਾਂ ਥੱਲੇ ਜੀ।
ਹਾਂਜੀ, ਇੱਕ ਚਲਾਉਣੇ ਵਾਲਾ ਡਰਾਈਵਰ, ਹਾਂਜੀ, ਇੱਕ ਜੇ ਪੌਦ ਮੁੱਕ ਜਾਂਦੀ ਆ, ਉਹ ਪਿੱਛੇ ਪਾਉਣ ਵਾਸਤੇ ਹੈ ਜੀ।
ਹਾਂਜੀ, ਹਾਂ।
ਇਹ ਇੱਕ ਗੇੜੇ ਦੇ ਵਿੱਚ ਕਿੰਨੀ ਲਗਾ ਆਉਂਦੇ ਨੇ?
ਇਹ ਅੱਧਾ ਪੌਣਾ ਕਿੱਲਾ ਆਰਾਮ ਨਾਲ ਲਾ ਆਉਂਦੀ ਜਿਵੇਂ ਪੌਦ ਰੱਖੀ ਹੋਈ ਹੈ।
ਦੇਖੋ, ਫਿਰ ਤਾਂ ਬਹੁਤ ਵਧੀਆ ਸਿਸਟਮ ਹੈ ਇਹ, ਬਹੁਤ ਵਧੀਆ ਗੱਲ ਹੈ। ਜਿਹੜੇ ਕਿਸਾਨ ਜ਼ਿਆਦਾ ਖੇਤੀ ਕਰਦੇ ਨੇ, ਉਹਨਾਂ ਨੂੰ ਤਾਂ ਅਪਣਾਉਣਾ ਚਾਹੀਦਾ।
ਉਹਨਾਂ ਵਾਸਤੇ ਤਾਂ ਬਹੁਤ ਲਾਹੇਵੰਦ ਆ ਭਰਾਵਾ।
ਹਾਂਜੀ।
ਉਹਨਾਂ ਵਾਸਤੇ ਬਹੁਤ ਲਾਹੇਵੰਦ ਚੀਜ਼ ਹੈ।
ਠੀਕ ਹੈ ਜੀ, ਠੀਕ ਹੈ।
ਨਾ ਜੀ।
ਉਹਨਾਂ ਵਾਸਤੇ ਤਾਂ ਬਹੁਤ ਹੈ। ਮੇਰੇ ਕਈ ਜਾਣਕਾਰ ਬੰਦੇ ਨੇ, ਉਹ ਵੀ ਲਗਭਗ 100-100 ਕਿੱਲਿਆਂ 'ਚ ਖੇਤੀ ਕਰਦੇ ਨੇ।
ਹਾਂਜੀ, ਹਾਂ।
ਉਹਨਾਂ ਨੂੰ ਫਿਰ ਇਹ ਜਿਹਾ ਜ਼ਰੂਰ ਕਰਨਾ ਚਾਹੀਦਾ ਜੀ ਮਸ਼ੀਨ ਦਾ।
ਹੁਣ ਤਾਂ ਜੀ ਇਹੀ ਅੱਗੇ ਸਾਧਨ ਇਹੀ ਕਰਨੇ ਪੈਣੇ ਸਭ ਨੂੰ ਜੀ, ਜੇ ਬੰਦੇ ਨੇ ਖੇਤੀ ਕਰਨੀ ਹੈ।
ਲੇਬਰ ਵੀ ਦਿਨ ਪ੍ਰਤੀ ਦਿਨ ਘਟਦੀ ਹੋਈ ਜਾ ਰਹੀ ਹੈ ਲਗਭਗ ਜੀ।
ਉਹ ਦੇਖ ਲਓ ਕੀ ਹਾਲ ਹੈ ਜੀ, ਸਵੇਰੇ ਵਿਚਾਰਾ ਇੱਧਰੋਂ ਟਰਾਲੀ ਲਈ ਜਾਂਦਾ ਤਾਂ ਹੁਣ ਇੱਧਰੋਂ ਲਈ ਜਾਂਦਾ, ਲੇਬਰ ਕਿਹੜਾ ਮਿਲ ਰਹੀ ਹੈ ਜੀ।
ਬਿਲਕੁਲ ਸਹੀ ਕਿਹਾ ਤੁਸੀਂ। ਠੀਕ ਹੈ ਜੀ, ਠੀਕ ਹੈ। ਚਲੋ।
ਲੇਬਰ ਤਾਂ ਸਾਡੇ ਪੰਜੋਲੇ 'ਚ ਬਹੁਤ ਦਿੱਕਤ ਆ ਜੀ।
ਅੱਛਾ।
ਇਸ ਵਾਰ।
ਅੱਛਾ, ਤੁਹਾਡੇ ਪੰਜੋਲੇ 'ਚ ਵੀ?
ਸਾਡੇ ਪਿੰਡ ਤਾਂ ਹੈਗੇ ਚਾਰ ਪੰਜ ਬੰਦੇ ਹੁੰਦੇ।
ਹਾਂਜੀ।
ਸਾਰੇ ਜਿੰਨੇ ਬੰਦੇ ਆਏ ਨੇ, ਪੰਜ ਪੰਜ ਛੇ ਛੇ ਬੰਦੇ ਆ ਲੇਬਰ ਦੇ ਇਸ ਵਾਰ।
ਹਾਂਜੀ।
ਹੁਣ ਚਾਰ ਪੰਜ ਬੰਦਿਆਂ ਕੋਲ ਲੇਬਰ ਆ, ਹੁਣ ਆਹ ਪੰਜੋਲੇ 'ਚ ਲੇਬਰ ਨਹੀਂ ਹੈ ਜੀ। ਜੇ ਲੇਡੀਜ਼ ਲੈ ਕੇ ਆਉਂਦੇ ਆ, ਉਹ ਵੀ ਅਗਲਾ ਫਿਰ ਲੈ ਕੇ ਆਓ, ਛੱਡ ਕੇ ਆਓ, ਕੰਨੀ ਪ੍ਰੋਬਲਮ ਆ ਜੀ।
ਕਿਹੜੀ ਕੰਪਨੀ ਦੀ ਮਸ਼ੀਨ ਹੈ ਜੀ ਇਹ?
ਇਹ ਵੀਰ ਜੀ ਕੈਰਾ ਕੰਪਨੀ ਦੀ ਮਸ਼ੀਨ ਹੈ। ਜਿਹੜਾ ਇਹਦੇ ਵਿੱਚ ਇੰਜਣ ਆ, ਮਤਲਬ ਸਮਾਨ ਜੋ ਵੀ ਹੈ, ਜਿਵੇਂ ਆਪਣੇ ਕੰਪੋਟਾ ਦੀ ਆਉਂਦੀ ਆ, ਉਹਦਾ ਹੀ ਹੈ।
ਹਾਂਜੀ। ਉਹ ਤਾਂ ਇੰਜਣ ਬਹੁਤ ਮਜ਼ਬੂਤ ਮੰਨਿਆ ਜਾਂਦਾ ਜੀ।
ਹਾਂ, ਕੰਪੋਟਾ ਦਾ ਹੀ ਇੰਜਣ ਹੈ ਇਹਦੇ ਵਿੱਚ।
ਇਸ ਕਰਕੇ ਮਤਲਬ ਬਹੁਤ ਪਾਵਰਫੁੱਲ ਹੈ ਜੀ।
ਹਾਂਜੀ, ਹਾਂ।